ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਆਪਾਂ ਚੱਲੇ ਸੀਗੇ ਹੁਣ ਸ਼ਾਪ ਤੇ, ਤੇ ਬਾਰਿਸ਼ ਹੋ ਗਈ ਬਹੁਤ ਜ਼ਿਆਦਾ, ਦਿਖਾਉਣੀ ਆ। ਇੰਨਾ ਜ਼ਿਆਦਾ ਮੀਂਹ ਆਇਆ ਇੱਕਦਮ, ਬਹੁਤ ਜ਼ਿਆਦਾ। ਬਹੁਤ ਜ਼ੋਰ ਦੀ ਮੀਂਹ ਆਇਆ, ਬੱਦਲ ਵੀ ਕਾਫੀ ਹੋਏ ਹੋਏ ਨੇ। ਮੌਸਮ ਸਵੇਰੇ ਬਿਲਕੁਲ ਸਾਫ਼ ਸੀਗਾ ਤੇ ਪਰ ਇੱਕਦਮ ਪਤਾ ਨਹੀਂ ਕਿੱਥੋਂ ਇੰਨਾ ਜ਼ਿਆਦਾ ਮੀਂਹ ਆ ਗਿਆ। ਇਹ ਨਾ ਐਕਚੁਅਲੀ ਭਾਦੋਂ ਦੇ ਛਟਾਕੇ ਆਉਂਦੇ ਨੇ, ਕਹਿੰਦੇ ਹੁੰਦੇ ਆ ਨਾ ਭਾਦੋਂ ਦੇ ਛਟਾਕੇ ਰੰਨਾਂ ਗੁੰਨ ਕਮਾਏ ਆਟੇ, ਹੈ ਨਾ? ਤੇ ਉਹ ਵਾਲਾ ਕੰਮ ਹੈ ਮੈਨੂੰ ਲੱਗਦਾ, ਛਟਾਕੇ ਹੀ ਆਉਂਦੇ ਨੇ, ਇੱਕਦਮ ਛਟਾਕਾ ਆ ਜਾਂਦਾ ਫਿਰ ਹਟ ਜਾਂਦਾ। ਲੋ ਜੀ, ਬਾਰਿਸ਼ ਮੈਂ ਤੁਹਾਨੂੰ ਦਿਖਾਈ, ਬਹੁਤ ਜ਼ਿਆਦਾ ਬਾਰਿਸ਼ ਹੋਈ। ਉਸ ਤੋਂ ਬਾਅਦ ਆਪਾਂ ਚਲੇ ਗਏ ਸ਼ਾਪ ਤੇ, ਤੇ ਉੱਥੇ ਹੀ ਬਾਰਿਸ਼ ਫੇਰ ਸ਼ੁਰੂ ਹੋ ਗਈ। ਇੰਨਾ ਮੀਂਹ ਪਿਆ ਜੀ ਅੱਜ ਤਾਂ ਫਰੀਦਕੋਟ 'ਚ ਸਾਡੇ, ਇੰਨਾ ਕੁ ਜ਼ਿਆਦਾ ਮੀਂਹ ਪਿਆ, ਬਹੁਤ ਹੀ ਜ਼ਿਆਦਾ ਸੀ। ਤੇ ਹੁਣ ਫੇਰ ਬੱਦਲ ਬਹੁਤ ਜ਼ਿਆਦਾ ਹੋਏ ਪਏ ਨੇ, ਥੋੜ੍ਹੀ ਦੇਰ ਰੁਕ ਗਿਆ ਤੇ ਬੱਦਲ ਬਹੁਤ ਨੇ ਤੇ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਬਾਰਿਸ਼ ਹੋਣ ਵਾਲੀ ਹੈ। ਤੇ ਕੱਲ੍ਹ ਨੂੰ ਸਾਡੇ ਸਕੂਲ ਵੀ ਖੁੱਲ੍ਹ ਰਹੇ ਨੇ, ਅੱਛਾ ਵੀ ਲੱਗ ਰਿਹਾ ਹੈ ਨਾ, ਤੇ ਕਿ ਦੁਬਾਰਾ ਜਿਹੜੀ ਲਾਈਫ ਹੈ ਉਹ ਫਿਰ ਪਟੜੀ ਤੇ ਆਵੇ। ਪਟੜੀ ਤੋਂ ਉਤਰ ਜਾਂਦੀ ਹੈ ਜੀ, ਇਨਡਿਸਿਪਲਨਡ ਹੋ ਜਾਂਦਾ ਸਾਰਾ ਕੁਝ, ਡਿਸਿਪਲਨ ਹੀ ਚਲੇ ਜਾਂਦਾ ਲਾਈਫ 'ਚੋਂ, ਕਿਉਂਕਿ ਖਾਣ ਪੀਣ ਦਾ, ਉੱਠਣ ਦਾ, ਸੌਣ ਦਾ, ਹਨਾ, ਜੋ ਵੀ ਹੈਗਾ ਉਹ ਸਾਰਾ ਹੌਚ ਪੌਚ ਹੋ ਜਾਂਦਾ ਹੈ। ਸੋ ਦੁਬਾਰਾ ਤੋਂ ਫੇਰ ਲੀਹ ਤੇ ਆਊਗੀ ਲਾਈਫ। ਤੇ ਬਾਕੀ ਹੁਣ ਮੈਂ ਅੱਜ ਤਾਂ ਆਪਾਂ ਲਾਈਵ ਆਏ ਸੀਗੇ, ਸੰਡੇ ਅੱਜ ਸ਼ਾਮ ਨੂੰ ਵਲੌਗ ਬਣਾ ਰਹੇ ਹਾਂ, ਤੇ ਕਿਉਂਕਿ ਅੱਜ ਆਪਣੇ ਤੋਂ ਵਲੌਗ ਸਵੇਰੇ ਮਾਰਨਿੰਗ 'ਚ 11 ਵਜੇ ਵਾਲਾ ਨਹੀਂ ਪਿਆ ਸੀਗਾ, ਸੋ ਇਸ ਕਰਕੇ ਆਪਾਂ ਲਾਈਵ ਆਏ ਸੀ। ਲਾਈਵ ਦੇ ਵਿੱਚ ਭੈਣਾਂ ਦੇ ਬਹੁਤ ਸਾਰੇ ਕੁਐਸਚਨ ਸੀਗੇ ਤੇ ਇੱਕ ਭੈਣ ਦਾ ਸੀਗਾ, ਉਹ ਸ਼ਾਇਦ ਗੁਰਪਾਲ ਕੌਰ ਭੈਣ ਨੇ ਪਟਿਆਲੇ ਤੋਂ, ਉਹਨਾਂ ਦਾ ਸੀਗਾ ਕਿ ਸਾਨੂੰ ਤੇਲ ਜ਼ਰੂਰ ਬਣਾ ਕੇ ਦਿਓ। ਵੈਸੇ ਤਾਂ ਮੇਰੇ ਲਈ ਬਹੁਤ ਜ਼ਿਆਦਾ ਔਖਾ ਹੈ ਜੀ ਟਾਈਮ ਕੱਢਣਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਲਾਈਫ ਜਿਹੜੀ ਬਹੁਤ ਜ਼ਿਆਦਾ ਬਿਜ਼ੀ ਹੁੰਦੀ ਹੈ। ਮੈਨੂੰ ਨਾ ਇੱਕ ਭੈਣ ਨੇ ਨਾ ਇੱਕ ਬਹੁਤ ਵਧੀਆ ਗੱਲ ਕਹੀ, ਹੁਣ ਮੈਂ ਭੁੱਲ ਗਈ, ਸ਼ਾਇਦ ਸਿਮਰਨ ਮੱਲਣ ਤੋਂ, ਹਨਾ, ਤੇ ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਕੀਤੀ, ਮੈਨੂੰ ਨਾ ਉਹ ਯਾਦ ਹੀ ਰਹਿੰਦੀ ਆ। ਉਹ ਕਹਿੰਦੇ ਵੀ ਮੈਂ ਹੁਣ ਬਿਜ਼ੀ ਕਹਿਣਾ ਛੱਡਤਾ, ਮੈਂ ਈਜ਼ੀ ਲਾਈਫ ਕਹਿਣਾ ਸ਼ੁਰੂ ਕਰਤਾ। ਬਹੁਤ ਵਧੀਆ, ਮੇਰੇ ਨਾ ਮਤਲਬ ਦਿਲ ਨੂੰ ਟੱਚ ਕਰ ਗਈ ਉਹ ਗੱਲ। ਕਹਿੰਦੇ ਵੀ ਆਪਾਂ ਲੱਕੀ ਆ ਕਿ ਆਪਾਂ ਨੂੰ ਇੰਨੀ ਲਾਈਫ ਹੈ ਜਿਹੜੀ ਉਹ ਬਿਜ਼ੀ ਮਿਲੀ ਹੋਈ ਹੈ, ਹਨਾ, ਵੀ ਆਪਾਂ ਸਾਰਾ ਦਿਨ ਕੰਮ 'ਚ ਰੁੱਝੇ ਰਹਿੰਦੇ ਹਾਂ। ਕਈ ਕਹਿੰਦੇ ਨੇ ਕਿ ਸਾਡੇ ਕੋਲ ਕੰਮ ਨਹੀਂ ਹੈਗਾ, ਕੀ ਕੰਮ ਕਰੀਏ। ਇੰਨੀ ਜ਼ਿਆਦਾ ਕਹਿੰਦੇ ਵੀ ਬਿਜ਼ੀ ਲਾਈਫ ਮੈਂ ਕਹਿਣਾ ਹੀ ਛੱਡਤਾ। ਮੈਨੂੰ ਵੀ ਲੱਗਦਾ ਹੁਣ ਮੈਨੂੰ ਇਹ ਕਹਿਣਾ ਛੱਡਣਾ ਪਊਗਾ, ਮੈਂ ਕਹੂੰਗੀ ਇੰਨੀ ਈਜ਼ੀ ਲਾਈਫ ਚੱਲ ਰਹੀ ਹੈ, ਹਨਾ। ਫਿਰ ਤੁਸੀਂ ਕਹੋਗੇ ਜੇ ਇੰਨੀ ਈਜ਼ੀ ਚੱਲ ਰਹੀ ਹੈ ਤਾਂ ਸਾਡੇ ਲਈ ਬਣਾ ਦਿਓ ਫਿਰ ਤੇਲ, ਹਨਾ। ਤੇ ਚਲੋ ਜੀ, ਭੈਣ ਕਹਿੰਦੀ ਮੈਨੂੰ ਜ਼ਰੂਰ ਬਣਾ ਕੇ ਦਿਓ, ਮੇਰੀ ਤਾਂ ਰਿਕੁਐਸਟ ਹੈ, ਕਹਿੰਦੀ ਮੈਨੂੰ ਪੱਤੇ ਨਹੀਂ ਮਿਲਦੇ। ਵੈਸੇ ਤਾਂ ਜੇ ਤੁਸੀਂ ਕਹੋ ਤਾਂ ਸਾਰੀਆਂ ਭੈਣਾਂ ਨੂੰ ਅੱਜ ਮੈਂ ਦੱਸਦਾ ਕਿ ਆਪਣੇ ਘਰ ਗੁੜਹਲ ਦੇ ਹਿਬਿਸਕਸ ਦੇ ਪੱਤੇ ਵੀ ਹੈਗੇ ਨੇ ਤੇ ਕੜੀ ਪੱਤਾ ਵੀ ਹੈਗਾ। ਜੇ ਤੁਹਾਡਾ ਬਿਲਕੁਲ ਹੀ ਤੁਹਾਨੂੰ ਕਿਤੋਂ ਨਹੀਂ ਮਿਲ ਰਿਹਾ, ਵੈਸੇ ਤਾਂ ਸਕੂਲਾਂ ਚੋਂ, ਕਾਲਜਾਂ ਚੋਂ, ਗੁਰਦੁਆਰਿਆਂ ਚੋਂ, ਮੰਦਰਾਂ ਚੋਂ ਇਹ ਚੀਜ਼ਾਂ ਮਿਲ ਜਾਂਦੀਆਂ ਹੁੰਦੀਆਂ ਨੇ, ਅਗਰ ਨਰਸਰੀ ਚੋਂ ਅਗਰ ਫਿਰ ਵੀ ਨਹੀਂ ਮਿਲਦੀਆਂ ਤਾਂ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਨੂੰ ਪੱਤੇ ਹੀ ਪਾਰਸਲ ਕਰ ਦਿਆ ਕਰੂੰਗੀ, 50 ਰੁਪਈਆਂ 'ਚ ਆ ਜਾਇਆ ਕਰਨਗੇ ਤੁਹਾਡੇ ਕੋਲੇ, ਹੋਰ ਕੁਝ ਨਹੀਂ ਲੱਗਦਾ ਤੁਹਾਡਾ।
ਉਹ ਵੀ ਥੋੜਾ ਕੋਰੀਅਰ ਦੇ ਚਾਰਜਸ ਨੇ 50 ਰੁਪਏ। ਤੇ ਮੈਂ ਹੁਣ ਇੱਕ ਭੈਣ ਨੂੰ ਭੇਜ ਰਹੀ ਹਾਂ। ਪਹਿਲਾਂ ਹਿਬਿਸਕਸ ਦੇ ਪੱਤੇ ਭੇਜੇ, ਉਹ ਕਹਿੰਦੇ ਮੇਰੇ ਕੋਲ ਤਾਂ ਕੜੀ ਪੱਤਾ ਵੀ ਨਹੀਂ ਹੈਗਾ। ਹੁਣ ਆਪਾਂ ਕੜੀ ਪੱਤੇ ਦਾ ਪਾਰਸਲ ਵੀ ਕੱਲ੍ਹ ਨੂੰ ਕਰ ਰਹੇ ਹਾਂ ਉਹਨਾਂ ਦਾ। ਤੇ ਲਾਈਫ ਉਹੀ ਗੱਲ, ਈਜ਼ੀ ਗੋਇੰਗ ਲਾਈਫ ਨਾ, ਈਜ਼ੀ ਲਾਈਫ। ਤੇ ਇਹਦੇ ਵਿੱਚੋਂ ਮਤਲਬ ਕਿ ਮੈਨੂੰ ਹੈ ਔਖਾ, ਪਰ ਭੈਣ ਦੀ ਰਿਕੁਐਸਟ ਤੇ ਮੈਨੂੰ ਇਹ ਕਰਨਾ ਪਊਗਾ। ਤੇ ਉਹ ਕਹਿੰਦੇ ਵੀ ਆ ਜਾਂਦਾ ਹੈਗਾ ਇੰਡੀਆ ਪੋਸਟ ਦੇ ਥਰੂ, ਤੇ ਚਲੋ ਦੇਖ ਲੈਂਦੇ ਹਾਂ ਜੀ। ਫਿਰ ਮੈਨੂੰ ਇਹ ਸੀਗਾ ਕਿ ਜਾਂਦਾ ਨਹੀਂ ਹੈਗਾ ਹਨਾ, ਬਾਈ ਪੋਸਟ ਵੀ ਲਿਕੁਇਡ ਜਾਂਦਾ ਨਹੀਂ ਹੋਣਾ। ਉਹ ਕਹਿੰਦੇ ਵੀ ਚਲਿਆ ਜਾਂਦਾ। ਚਲੋ ਕੋਈ ਗੱਲ ਨਹੀਂ, ਭੈਣ ਨੇ ਰਿਕੁਐਸਟ ਕੀਤੀ ਹੈ, ਮੈਨੂੰ ਕਰਨਾ ਪਊਗਾ ਹੁਣ ਇਹ। ਤੇ ਬਾਕੀ ਆਪਾਂ ਵਲੌਗ ਪਾ ਰੱਖਿਆ ਹੈਗਾ ਤੇਲ ਦਾ, ਤੁਸੀਂ ਉਹਦੇ ਵਿੱਚੋਂ ਚੱਕ ਸਕਦੇ ਆ ਵਲੌਗ ਆਪਣਾ। ਤੇ ਅੱਜ ਨਾ ਇੱਕ ਦੋ ਭੈਣਾਂ ਨੇ ਬਾਹਰੋਂ ਬੜੀ ਮੈਨੂੰ ਕਮੈਂਟ ਕੀਤੇ ਕਿ ਤੁਸੀਂ ਕੋਲੈਸਟਰੋਲ ਬਾਰੇ ਦੱਸੋ। ਐਕਚੁਅਲੀ ਨਾ ਜਿਹੜਾ ਨੁਸਖਾ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਅਡਾਪਟ ਕਰ ਰਹੀ ਹਾਂ, ਮਹੀਨੇ ਬਾਅਦ ਰਿਜ਼ਲਟ ਦੱਸੋ, ਉਹਦੀ ਪ੍ਰੋਬਲਮ ਇਹ ਸੀਗੀ ਕਿ ਉਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਪੈਂਦੀਆਂ ਸੀਗੀਆਂ ਉਹ ਸਾਰੀਆਂ ਗਰਮ ਸੀਗੀਆਂ। ਜਿਵੇਂ ਸ਼ਹਿਦ ਹੋ ਗਿਆ, ਸ਼ਹਿਦ ਪੈਂਦਾ ਸੀਗਾ ਉਹਦੇ ਵਿੱਚ, ਸਭ ਤੋਂ ਵੱਡੀ ਗੱਲ ਹਨਾ, ਉਹ 'ਚ ਸ਼ਹਿਦ ਸੀਗਾ, ਅਦਰਕ ਪੈਂਦਾ ਸੀ। ਸੋ ਇਹ ਚੀਜ਼ਾਂ ਜਿਹੜੀਆਂ ਬਹੁਤ ਗਰਮ ਹੁੰਦੀਆਂ ਨੇ ਗਰਮੀ ਦੇ ਵਿੱਚ। ਸੋ ਮੈਂ ਪੂਰਾ ਨਹੀਂ ਕਰ ਪਾਈ ਸੀ ਉਹਨੂੰ, ਤੇ ਇਸ ਕਰਕੇ ਮੈਂ ਛੱਡਤਾ ਸੀਗਾ। ਸੋ ਮੈਂ ਦੱਸ ਵੀ ਨਹੀਂ ਪਾਈ। ਹੁਣ ਮੈਂ ਤੁਹਾਨੂੰ ਇੰਨਾ ਕੁ ਛੋਟਾ ਜਿਹਾ ਇੱਕ ਨੁਸਖਾ ਦੱਸਦੀ ਹਾਂ, ਮੈਂ ਵੀ ਆਪਣੀ ਲਾਈਫ ਦੇ ਵਿੱਚ ਅਡਾਪਟ ਕਰੂੰਗੀ ਉਹਨੂੰ, ਤੇ ਫਿਰ ਤੁਸੀਂ ਵੀ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਉਹਦੇ ਵਿੱਚ ਕੁਝ ਜਾਦੂ ਤਾਂ ਹੈ ਨਹੀਂ, ਕੋਈ ਮੰਤਰ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਸੌਖਾ ਜਿਹਾ ਕੰਮ ਹੈ। ਇੱਕ ਤਾਂ ਹੈਗਾ ਕਿ ਜੇ ਤੁਹਾਨੂੰ ਕੋਲੈਸਟਰੋਲ ਬਹੁਤ ਜ਼ਿਆਦਾ ਹੈਗਾ ਤੇ ਸ਼ੂਗਰ, ਸ਼ੂਗਰ ਬਾਰੇ ਕਿਸੇ ਭੈਣ ਨੇ ਕਿਹਾ ਸੀ ਕਿ ਸ਼ੂਗਰ ਬਾਰੇ ਦੱਸੋ ਕੰਟਰੋਲ 'ਚ। ਦੇਖੋ, ਸ਼ੂਗਰ ਇਹੋ ਜਿਹੀ ਬਿਮਾਰੀ ਹੈ ਜਿਹਨੂੰ ਤੁਸੀਂ ਕਹੋ ਵੀ ਖਤਮ ਕਰ ਦਈਏ, ਖਤਮ ਨਹੀਂ ਹੁੰਦੀ ਹੈ, ਕਿਸੇ ਵੀ ਚੀਜ਼ ਤੋਂ ਖਤਮ ਨਹੀਂ ਹੁੰਦੀ ਇਹ। ਕੋਈ ਜਿੰਨਾ ਮਰਜ਼ੀ ਕਹੀ ਜਾਵੇ ਕਿ ਜੜ੍ਹ ਤੋਂ ਖਤਮ ਹੋ ਜੂ, ਸ਼ੂਗਰ ਖਤਮ ਨਹੀਂ ਹੁੰਦੀ। ਜਿਹਨੂੰ ਇੱਕ ਵਾਰ ਹੋ ਗਈ, ਨਹੀਂ ਖਤਮ ਹੁੰਦੀ, ਪਰ ਕੰਟਰੋਲ 'ਚ ਰਹੇ, ਇਹੀ ਵੈਲ ਐਂਡ ਗੁੱਡ ਹੈ। ਸੋ ਆਪਾਂ ਓਨਾ ਇੱਕ ਕੋਸ਼ਿਸ਼ ਕਰ ਲੈਂਦੇ ਹਾਂ ਕਿ ਇਹ ਕੰਟਰੋਲ 'ਚ ਰਹੇ। ਇੱਕ ਸ਼ੂਗਰ, ਇੱਕ ਕੋਲੈਸਟਰੋਲ। ਜਦੋਂ ਕੋਲੈਸਟਰੋਲ ਹੋ ਜਾਂਦਾ, ਉਹਦੇ ਨਾਲ ਆਪਣੀਆਂ ਲੱਤਾਂ ਬਾਹਾਂ ਦੇ ਵਿੱਚ ਸੁੰਨਪਨ ਵੀ ਹੋਣ ਲੱਗ ਜਾਂਦਾ ਹੈ ਨਾ, ਤੇ ਨਸਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ ਤੇ ਸੁੰਨਪਣ ਰਹਿਣ ਲੱਗ ਜਾਂਦਾ, ਹੱਥ ਪੈਰ ਸੁੰਨ ਹੋਣ ਲੱਗ ਜਾਂਦੇ ਆ। ਸੋ ਉਹਦੇ ਵਾਸਤੇ ਮੈਂ ਅੱਜ ਤੁਹਾਨੂੰ ਇੱਕ ਛੋਟਾ ਜਿਹਾ ਨੁਸਖਾ ਦੱਸ ਦਿੰਦੀ ਹਾਂ, ਮੈਂ ਬਣਾ ਕੇ ਦਿਖਾ ਦਿੰਦੀ ਹਾਂ ਤੇ ਮੈਂ ਵੀ ਉਹ ਫੋਲੋ ਕਰੂੰਗੀ, ਤੇ ਤੁਸੀਂ ਵੀ ਸਾਰੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਸ਼ੂਗਰ ਦੀ, ਕੋਲੈਸਟਰੋਲ ਦੀ, ਹੱਥ ਪੈਰ ਸੁੰਨ ਹੁੰਦੇ ਆ, ਉਹ ਵੀ ਫੋਲੋ ਜ਼ਰੂਰ ਕਰਿਓ। ਹਫਤੇ 10 ਦਿਨ ਦੀ ਗੱਲ ਹੈ, ਲਗਾਤਾਰ ਬਣਾ ਕੇ ਪੀਓ ਤੁਸੀਂ, ਉਸ ਤੋਂ ਬਾਅਦ ਚੈੱਕ ਕਰਿਓ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਮੈਂ ਇੱਧਰ ਕੱਢ ਹੀ ਰੱਖਿਆ। ਇਹਦੇ ਲਈ ਆਪਾਂ ਕੀ ਕਰਨਾ ਹੈ ਕਿ ਦੋ ਕਾਲੀਆਂ ਮਿਰਚਾਂ, ਮੈਂ ਨੇੜੇ ਕਰਦੀ ਹਾਂ। ਲਓ ਜੀ, ਇਹਦੇ ਲਈ ਆਪਾਂ ਲਿਆ ਹੈਗਾ, ਦੋ ਤਾਂ ਇਹ ਕਾਲੀਆਂ ਮਿਰਚਾਂ ਲੈ ਲਈਆਂ ਸਾਬਤ, ਠੀਕ ਹੈ ਜੀ, ਤੇ ਦੋ ਹਰੀਆਂ ਇਲਾਇਚੀਆਂ ਲਈਆਂ ਨੇ, ਤੇ ਦੋ ਲਏ ਨੇ ਲੌਂਗ, ਤੇ ਇੱਕ ਨਾ ਆਪਾਂ ਛੋਟਾ ਜਿਹਾ ਟੁਕੜਾ ਹੈਗਾ ਨਿੱਕਾ ਜਿਹਾ ਦਾਲਚੀਨੀ ਦਾ ਲੈਣਾ ਹੁੰਦਾ, ਪਰ ਮੇਰੇ ਕੋਲੇ ਦਾਲਚੀਨੀ ਨਹੀਂ ਸੀਗੀ, ਇਸ ਕਰਕੇ ਪੀਸੀ ਹੋਈ ਸੀਗੀ, ਮੇਰੇ ਕੋਲ ਟੁਕੜਾ ਨਹੀਂ ਸੀ, ਮੇਰੇ ਕੋਲ ਪੀਸੀ ਹੋਈ ਸੀਗੀ। ਮੈਂ ਤੁਹਾਨੂੰ ਮਾੜੀ ਜਿਹੀ ਪਾ ਕੇ ਦਿਖਾ ਦਿੰਨੀ ਆ ਕਿ ਆਪਾਂ ਕਿੰਨੀ ਪਾਉਣੀ ਹੈਗੀ ਆ। ਦੇਖ ਲਓ, ਬਸ ਇੰਨੀ ਕੁ ਚੁਟਕੀ ਕੁ ਹੈਗੀ ਆ ਇਹ, ਕਿਉਂਕਿ ਜੇ ਆਪਾਂ ਛੋਟਾ ਜਿਹਾ ਟੁਕੜਾ ਲਵਾਂਗੇ, ਉਹਨੂੰ ਪੀਸ ਕੇ ਇੰਨਾ ਕੁ ਬਣੂਗਾ, ਮਾੜਾ ਮੋਟਾ ਭਾਵੇਂ ਇਸ ਤੋਂ ਜ਼ਿਆਦਾ ਹੋ ਜੇ, ਬਸ ਇੰਨਾ ਕੁ ਹੋਊਗਾ। ਇਹ ਸਾਰੀਆਂ ਚੀਜ਼ਾਂ, ਚਾਰੇ ਚੀਜ਼ਾਂ ਨੂੰ ਆਪਾਂ ਹੁਣ ਦੇਖਦੇ ਹਾਂ ਕੀ ਕਰਨਾ। ਮੈਂ ਤੁਹਾਨੂੰ ਦਿਖਾਉਣੀ ਆ, ਕੈਮਰਾ ਉੱਪਰ ਕਰਦੀ ਹਾਂ। ਲਓ ਜੀ, ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਗੈਸ ਚੁੱਲ੍ਹਾ ਜਗਾ ਲਾਂਗੇ ਤੇ ਇਹ ਆਪਾਂ ਲਿਆ ਹੈਗਾ ਪੈਨ, ਇਹਨੂੰ ਰੱਖਿਆ ਗੈਸ ਤੇ, ਤੇ ਇੱਕ ਗਲਾਸ ਨਾ ਆਪਾਂ ਪਾਣੀ ਦਾ ਲਿਆ ਹੈਗਾ ਕੰਚ ਦਾ।
ਫਿਰ ਜਿਹੜੀ ਦਾਲਚੀਨੀ ਹੈ, ਇਹ ਤਾਂ ਆਪਣੇ ਕੋਲ ਪੀਸੀ ਹੋਈ ਹੈ, ਇਹਨੂੰ ਤਾਂ ਇਹਦੇ ਵਿੱਚ ਪਾ ਹੀ ਦਿੰਨੇ ਆਪਾਂ। ਤੇ ਬਾਕੀ ਜਿਹੜੀਆਂ ਤਿੰਨ ਚੀਜ਼ਾਂ ਹੋਰ ਨੇ ਆਪਣੇ ਕੋਲੇ, ਇਲਾਇਚੀ, ਕਾਲੀ ਮਿਰਚ ਤੇ ਲੌਂਗ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪੀਸ ਲਾਂਗੇ। ਬਹੁਤ ਦਰੜ ਫੜ ਜਿਹਾ ਕਰ ਲਿਓ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਬਰੀਕ ਕਰਨਾ ਹੈਗਾ ਤੁਸੀਂ, ਬਸ ਮੋਟਾ ਮੋਟਾ ਜਿਹਾ ਪੀਸ ਲਿਓ। ਲਓ ਜੀ, ਇਹਨੂੰ ਇਹਦੇ ਵਿੱਚ ਸੁੱਟ ਦਾਂਗੇ, ਠੀਕ ਹੈ। ਜਿਵੇਂ ਆਪਾਂ ਚਾਹ ਦੇ ਵਿੱਚ ਨਾ ਕੁੱਟ ਕੇ ਜੇ ਮੋਟਾ ਜਿਹਾ ਪਾ ਦਿੰਦੇ ਹੁੰਦੇ ਆ, ਉਸੇ ਤਰੀਕੇ ਨਾਲ ਹੀ ਇਹ ਪਾ ਦੇਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਨਾ ਗੈਸ ਤੇ ਇਦਾਂ ਰੱਖਾਂਗੇ, ਜਿੰਨੀ ਦੇਰ ਇਹ ਇੰਨਾ ਕੁ ਨਾ ਰਹਿ ਜੇ, ਇੰਨਾ ਕੁ, ਅੱਧੋਂ ਥੋੜਾ ਜਿਹਾ ਵੱਧ, ਪਰ ਪੂਰੇ ਤੋਂ ਘੱਟ ਹੋ ਜੇ, ਠੀਕ ਹੈ। ਕੋਸ਼ਿਸ਼ ਕਰਿਓ ਕਿ ਅੱਧਾ ਕੁ ਰਹਿ ਜੇ ਗਲਾਸ ਬਸ। ਹੁਣ ਆਪਾਂ ਇਹਨੂੰ ਢੱਕ ਕੇ ਇੱਥੇ ਰੱਖ ਦਿੰਦੇ ਆ ਤੇ ਜਦੋਂ ਇਹ ਅੱਧਾ ਕੁ ਰਹਿ ਗਿਆ, 50%, 50, 60% ਰਹਿ ਗਿਆ ਪਾਣੀ, ਤੇ ਫਿਰ ਆਪਾਂ ਗਲਾਸ ਦੇ ਵਿੱਚ ਕੱਢ ਲਾਂਗੇ। ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਲੈਣਾ ਹੈਗਾ ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ, ਫਿਰ ਮਿਲਦੇ ਆਪਾਂ। ਲਓ ਜੀ, ਹੁਣ ਆਪਾਂ ਪੁਣ ਲੈਂਦੇ ਹਾਂ ਇਹਨਾਂ ਨੂੰ, 5 ਮਿੰਟ ਹੋ ਗਏ ਤੇ ਹੁਣ ਆਪਾਂ ਇਹਨੂੰ ਪੁਣਦੇ ਹਾਂ। ਲਓ ਜੀ, ਮੇਰੇ ਕੋਲ ਤਾਂ ਬਹੁਤ ਥੋੜਾ ਜਿਹਾ ਰਹਿ ਗਿਆ, ਜ਼ਿਆਦਾ ਹੀ ਸਾੜਤਾ ਮੈਂ ਤਾਂ, ਇੰਨਾ ਕੁ ਰਹਿ ਗਿਆ, ਪੂਰਾ ਹੀ ਗਲਾਸ ਸਾੜਤਾ ਮੈਂ ਤਾਂ ਇੰਨਾ। ਪਰ ਆਪਾਂ ਨਾ ਅੱਧਾ ਕੁ ਰੱਖਣਾ ਹੈਗਾ, 50%, ਪਰ ਮੇਰੇ ਕੋਲ ਚਲੋ ਇੰਨਾ ਕੁ ਰਹਿ ਗਿਆ ਹੈਗਾ ਇਹ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ ਕਿ ਸਵੇਰੇ ਮਾਰਨਿੰਗ 'ਚ, ਮੈਂ ਇੱਧਰ ਨੂੰ ਕਰ ਲਾਂ ਹੁਣ। ਸਵੇਰੇ ਆਪਾਂ ਜਦੋਂ ਉੱਠਦੇ ਆ ਤੇ ਖਾਲੀ ਪੇਟ ਖਾਣਾ ਖਾਣ ਤੋਂ ਪਹਿਲਾਂ, ਕੁਝ ਵੀ ਖਾਣ ਤੋਂ ਪਹਿਲਾਂ ਇਹਨੂੰ ਪੀ ਲੈਣਾ ਹੈ, ਠੀਕ ਹੈ ਜੀ। ਹਫਤਾ ਲਗਾਤਾਰ ਪੀਣਾ ਤੁਸੀਂ ਤੇ ਹਫਤੇ 'ਚ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ ਮਿਲਣਾ ਸ਼ੁਰੂ ਹੋ ਜਾਊਗਾ। ਸ਼ੂਗਰ ਹੈ ਜਿਹੜੀ ਉਹ ਕੰਟਰੋਲ 'ਚ ਹੋ ਜਾਊਗੀ। ਇੰਨਾ ਗਰਮ ਗਰਮ ਨਹੀਂ ਪੀਣਾ, ਥੋੜਾ ਠੰਡਾ ਕਰ ਲੈਣਾ। ਸ਼ੂਗਰ ਹੈ ਜਿਹੜੀ ਤੁਹਾਡੀ ਉਹ ਕੰਟਰੋਲ 'ਚ ਹੋ ਜਾਊਗੀ, ਕੋਲੇਸਟ੍ਰੋਲ ਹੈ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਊਗਾ। ਤੇ ਪਹਿਲਾਂ ਇੱਕ ਹਫਤਾ ਇਹਨੂੰ ਤੁਸੀਂ ਲਗਾਤਾਰ ਪੀਓ, ਉਸ ਤੋਂ ਬਾਅਦ ਰਿਜ਼ਲਟ ਦੇਖਿਓ ਤੁਸੀਂ, ਤੁਹਾਨੂੰ ਫਰਕ ਜ਼ਰੂਰ ਪਊਗਾ। ਪਰ ਫੇਰ ਹੌਲੀ ਹੌਲੀ ਤੀਸਰੇ ਦਿਨ ਕਰ ਦਿਓ ਤੁਸੀਂ, ਤੀਜੇ ਦਿਨੋਂ ਪੀਣਾ ਸ਼ੁਰੂ ਕਰ ਦਿਓ, ਪਰ ਹਫਤਾ ਜਿਹੜਾ ਉਹ ਤੁਸੀਂ ਲਗਾਤਾਰ ਪੀਣਾ। ਇੱਕ ਹਫਤੇ ਦੇ ਵਿੱਚ ਹੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਹੈ ਜਿਹੜਾ ਉਹ ਮਿਲ ਜਾਣਗੇ। ਸੋ ਮੈਨੂੰ ਲੱਗਦਾ ਕਿ ਕੁਝ ਵੀ ਔਖਾ ਨਹੀਂ ਹੈਗਾ ਇਹਦੇ ਵਿੱਚ, ਬਹੁਤ ਜ਼ਿਆਦਾ ਸੌਖਾ ਕੰਮ ਹੈਗਾ। ਇੰਨਾ ਨਾ ਸਾੜ ਦਿਓ ਜਿੰਨਾ ਮੈਂ ਸਾੜਤਾ। ਤੇ ਇਹ ਵੈਸੇ ਇਹਨੂੰ ਮੈਂ ਸਿਮ ਤੇ ਹੀ ਕਰ ਦੇਣਾ ਚਾਹੀਦਾ ਸੀ, ਮੈਂ ਤਾਂ ਫੁੱਲ ਗੈਸ ਤੇ ਰੱਖ ਕੇ 5 ਮਿੰਟ ਚਲੀ ਗਈ ਇੱਧਰ ਉੱਧਰ। ਤੇ ਉਸ ਤੋਂ ਬਾਅਦ ਤੁਸੀਂ, ਚੀਜ਼ਾਂ ਵੀ ਕੁਛ ਨਹੀਂ ਹੈਗੀਆਂ ਖਾਸ, ਕਾਲੀਆਂ ਮਿਰਚਾਂ ਘਰ ਹੁੰਦੀਆਂ ਨੇ, ਇਲਾਇਚੀਆਂ ਘਰ ਹੁੰਦੀਆਂ ਨੇ, ਉਹ ਲੌਂਗ ਘਰ ਹੁੰਦੇ ਨੇ ਔਰ ਦਾਲਚੀਨੀ ਹੈ ਜਿਹੜੀ, ਉਹ ਤਕਰੀਬਨ ਘਰ ਹੁੰਦੀ ਹੈ, ਬਾਈ ਚਾਂਸ ਨਾ ਵੀ ਹੋਈ ਤਾਂ ਤੁਸੀਂ ਲਿਆ ਸਕਦੇ ਹੋ ਪੰਸਾਰੀ ਤੋਂ। ਤੇ ਇਹ ਚਾਰ ਚੀਜ਼ਾਂ ਨੇ ਜਿਹੜੀਆਂ ਇਹ ਤੁਸੀਂ ਲੈ ਲੈਣੀਆਂ ਨੇ। ਚਾਰਾਂ ਨੂੰ ਬੋਇਲ ਕਰ ਲਿਆ, ਬੋਇਲ ਕਰਕੇ ਇਹਨਾਂ ਨੂੰ ਠੰਡਾ ਕਰਕੇ ਅੱਧਾ ਗਲਾਸ ਕਰਕੇ 50% ਸਾੜ ਦੇਣਾ ਇਹਨੂੰ, ਮਤਲਬ ਬੋਇਲ ਕਰ ਦੇਣਾ। ਜਦੋਂ ਅੱਧਾ ਰਹਿ ਜੇ ਗਲਾਸ ਤੇ ਉਦੋਂ ਤੁਸੀਂ ਇਹਨੂੰ ਪੀ ਲੈਣਾ, ਠੀਕ ਹੈ ਜੀ। ਪਰ ਖਾਲੀ ਪੇਟ ਪੀਣਾ, ਹਫਤਾ ਲਗਾਤਾਰ ਪੀਓ, ਹਫਤੇ ਬਾਅਦ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਫਰਕ ਪਿਆ, ਠੀਕ ਹੈ ਜੀ। ਬਹੁਤ ਵਧੀਆ ਜਾਦੂ ਹੀ ਹੈ ਇਹ ਇੱਕ ਤਰ੍ਹਾਂ ਦਾ, ਤੇ ਸੌਖਾ ਬਹੁਤ ਹੈ ਨੁਸਖਾ, ਇਹਦੇ 'ਚ ਜਮਾਂ ਕੁਛ ਔਖਾ ਨਹੀਂ ਹੈਗਾ। ਤੇ ਇਹ ਨਾ ਕਹੋ ਕਿ ਸਾਡੇ ਤੋਂ ਇੱਦਾਂ ਪੀਤਾ ਨਹੀਂ ਜਾਣਾ ਜੀ, ਮਿੱਠਾ ਪਾ ਲਈਏ। ਹੁਣ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਡਾਇਬਟਿਕ ਹੈਗਾ ਉਹ ਮਿੱਠਾ ਤਾਂ ਪਾਊਗਾ ਨਹੀਂ, ਬਿਨਾਂ ਮਿੱਠੇ ਤੋਂ ਹੀ ਪੀਊਗਾ। ਵੈਸੇ ਵੀ ਜਿਹੜਾ ਕੋਲੈਸਟਰੋਲ ਹੈ ਨਾ, ਉਹਦੇ 'ਚ ਵੀ ਮਿੱਠਾ ਜਿਹੜਾ ਉਹ ਬੰਦ ਕਰਦੇ ਨੇ, ਨਮਕ ਵੀ ਬੰਦ ਕਰਨਾ ਹੁੰਦਾ ਔਰ ਮਿੱਠਾ ਵੀ ਬੰਦ ਕਰਨਾ ਹੁੰਦਾ। ਘਟਾ ਤਾਂ ਜ਼ਰੂਰ ਲਓ, ਕੋਸ਼ਿਸ਼ ਕਰੋ ਕਿ ਚਾਹ ਵਗੈਰਾ ਤੁਸੀਂ ਫਿੱਕੀ ਪੀਣੀ ਸ਼ੁਰੂ ਕਰ ਦਿਓ। ਜਦੋਂ ਮਿੱਠਾ ਹੀ ਛੱਡ ਦਾਂਗੇ ਨਾ, ਉਹਦੇ ਨਾਲ ਹੀ ਕੋਲੈਸਟਰੋਲ ਜਿਹੜਾ ਬਹੁਤ ਜ਼ਿਆਦਾ ਕੰਟਰੋਲ 'ਚ ਆ ਜਾਂਦਾ। ਮਿੱਠਾ ਘਟਾ ਦਿਓ ਔਰ ਘੀ ਵਗੈਰਾ ਬੰਦ ਕਰ ਦਿਓ, ਮਲਾਈ ਬੰਦ ਕਰ ਦਿਓ, ਉਹਦੇ ਨਾਲ ਹੀ ਕੰਟਰੋਲ ਹੋ ਜਾਂਦਾ। ਔਰ ਐਕਸਰਸਾਈਜ਼, ਸੈਰ ਹੈ ਜਿਹੜੀ ਉਹ ਲਗਾਤਾਰ ਕਰਨੀ ਸ਼ੁਰੂ ਕਰ ਦਿਓ ਡੇਲੀ। ਤੇ ਬਾਕੀ ਤੁਸੀਂ ਆਹ ਨਾਲ ਨਾਲ ਜਿਹੜੀ ਇਹ ਚੀਜ਼ ਹੈਗੀ ਹੈ, ਇਹ ਲੈਣੀ ਸ਼ੁਰੂ ਕਰ ਦਿਓ, ਸ਼ੂਗਰ ਕੰਟਰੋਲ 'ਚ ਰਹੂਗੀ, ਕੋਲੈਸਟਰੋਲ ਹੈ ਜਿਹੜਾ ਘਟਣਾ ਸ਼ੁਰੂ ਹੋ ਜਾਊਗਾ, ਠੀਕ ਹੈ ਜੀ। ਸੋ ਜਦੋਂ ਕੋਲੈਸਟਰੋਲ ਘਟ ਗਿਆ, ਉਦੋਂ ਹੱਥਾਂ ਪੈਰਾਂ ਦਾ ਜਿਹੜਾ ਸੁੰਨਪਣ ਹੈਗਾ ਉਹ ਵੀ ਠੀਕ ਹੋ ਜਾਊਗਾ। ਤੇ ਲੋ ਜੀ, ਬਸ ਇੰਨਾ ਕੁ ਸੀਗਾ ਅੱਜ ਆਪਣਾ ਵਲੌਗ, ਛੋਟਾ ਜਿਹਾ ਵਲੌਗ, ਬਹੁਤ ਜ਼ਿਆਦਾ ਬੋਰ ਨਹੀਂ ਕਰਦੇ ਅਸੀਂ ਤੁਹਾਨੂੰ। ਤੇ ਬਾਕੀ ਇਹ ਤੁਸੀਂ ਕਰਨਾ ਹੈ, ਕਰਕੇ ਰਿਜ਼ਲਟ ਜਿਹੜਾ ਜ਼ਰੂਰ ਸ਼ੇਅਰ ਕਰਨਾ, ਠੀਕ ਹੈ ਜੀ। ਐਵੇਂ ਕਰੇ ਬਿਨਾਂ ਨਾ ਕੁਛ ਕਹਿ ਦਿਆ ਕਰੋ ਵੀ ਨਹੀਂ ਇਹਦੇ ਨਾਲ ਨਹੀਂ ਕੁਛ ਹੋਣਾ। ਪੋਜ਼ੀਟਿਵ ਰਹਿਣਾ ਹੈ, ਵੱਡੀ ਗੱਲ ਸਭ ਤੋਂ ਪੋਜ਼ੀਟਿਵ ਰਹਿਣਾ, ਪੋਜ਼ੀਟਿਵਿਟੀ ਨੂੰ ਇੱਥੋਂ ਇੱਥੋਂ ਤੱਕ ਭਰ ਕੇ ਰੱਖਣਾ, ਫੁੱਲ ਨੱਕੋ ਨੱਕ ਰੱਖਣਾ ਪੋਜ਼ੀਟਿਵਿਟੀ ਨੂੰ, ਠੀਕ ਹੈ ਜੀ। ਜਦੋਂ ਅਸੀਂ ਪੋਜ਼ੀਟਿਵ ਰਵਾਂਗੇ, ਕੋਈ ਵੀ ਚੀਜ਼ ਜਦੋਂ ਅਸੀਂ ਲਵਾਂਗੇ, ਸਟਾਰਟ ਕਰਾਂਗੇ, ਤਾਂ ਜਦੋਂ ਅਸੀਂ ਇਹ ਸੋਚ ਕੇ ਲਵਾਂਗੇ ਕਿ ਇਹਦੇ ਨਾਲ ਮੈਂ ਬਿਲਕੁਲ ਠੀਕ ਹੋ ਜਾਣਾ, ਤਾਂ ਫਿਰ ਜ਼ਰੂਰ ਠੀਕ ਹੋ ਜਾਂਦੀ ਹੈ। ਕਿਉਂਕਿ ਵੱਡੀ ਗੱਲ ਤੁਹਾਡੀ will power ਦੀ ਹੁੰਦੀ ਹੈ ਕਿ ਤੁਹਾਡੀ will power ਹੈ ਉਹ ਸਟਰੋਂਗ ਹੈ ਔਰ ਤੁਸੀਂ ਬਹੁਤ ਜ਼ਿਆਦਾ ਪੋਜ਼ੀਟਿਵ ਹੋ, ਤਾਂ ਅੱਧੀਆਂ ਚੀਜ਼ਾਂ ਤਾਂ ਇਹਦੇ ਨਾਲ ਹੀ ਠੀਕ ਹੋ ਜਾਂਦੀਆਂ ਨੇ। ਸੋ will power ਨੂੰ ਸਟਰੋਂਗ ਰੱਖਣਾ ਹੈ ਔਰ ਪੋਜ਼ੀਟਿਵਿਟੀ ਨੂੰ ਇੱਥੋਂ ਤੱਕ ਭਰ ਭਰ ਕੇ ਰੱਖਣਾ ਹੈ, ਤਾਂ ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਊਗੀ। ਸੋ ਇਹ ਅਡਾਪਟ ਕਰਿਓ, ਫੋਲੋ ਕਰਿਓ ਤੇ ਫਿਰ ਰਿਜ਼ਲਟ ਸ਼ੇਅਰ ਕਰਿਓ, ਠੀਕ ਹੈ ਜੀ। Thank you so much. ਮਿਲਦੇ ਹਾਂ ਕੱਲ੍ਹ ਨੂੰ ਫਿਰ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।